ਚਾਹ ਤਾਂ ਤੁਸੀਂ ਬੜੀ ਪੀਤੀ ਹੋਊਗੀ, ਪਰ ਅੱਜ ਤੁਹਾਨੂੰ ਅਜਿਹੇ ਇੱਕ ਚਾਹ ਵਾਲੇ ਕੋਲ ਲੈ ਕੇ ਚੱਲੇ ਆ ਜਿਹੜੇ ਚਾਹ ਪਿਆਉਂਦੇ ਨਹੀਂ, ਚਾਹ ਖਵਾਉਂਦੇ ਵੀ ਆ। ਚਾਏ ਪੀਓ, ਕੱਪ ਖਾਓ। ਵੀ ਚਾਹ ਅਸੀਂ ਦੇਖਦੇ ਵੀ ਲੋਕੀ ਚਾਹ ਪਿਆਉਂਦੇ ਸੀ, ਪਰ ਤੁਸੀਂ ਚਾਹ ਪਿਆਉਣ ਦੇ ਨਾਲ ਨਾਲ ਚਾਹ ਖਵਾ ਵੀ ਰਹੇ ਹੋ। ਕਿਸ ਤਰ੍ਹਾਂ ਦਾ ਕਾਰਨ ਕੀ ਹੈ ਤੇ ਕਿਸ ਤਰ੍ਹਾਂ ਦੀ ਚਾਹ ਤਿਆਰ ਕਰਦੇ ਹੋ ਸਾਰੀ?
ਇੱਕ ਪਟਾਕਾ ਪੱਤੀ ਵਿੱਚ ਪਾਈ ਦੀ ਆਪਾਂ ਸਪੈਸ਼ਲ। ਹਾਂਜੀ, ਇਹ ਸਾਡੇ ਉਧਰੋਂ ਮਿਲਦੀ ਜੇ।
ਪਟਾਕਾ ਪੱਤੀ ਕੀ ਲੱਗਦਾ ਨਹੀਂ ਜਿਹੜਾ ਚਾਹ ਪੀਊਗਾ ਤੇ ਪਟਾਕੇ ਪੈਣਗੇ ਚਾਹ ਪੀਣ ਦੇ ਨਾਲ?
ਜੀ ਜੀ, ਪਟਾਕੇ ਹੀ ਪੈਣਗੇ ਭਾਜੀ। ਇਹ ਇੱਕ ਸਿਪ ਤੁਸੀਂ ਚਾਹ ਦੀ ਲਓ, ਇੱਕ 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 ਬਾਈਟ ਤੁਸੀਂ ਕੱਪ ਦੀ ਲਓ।
ਸੋ ਵੀ ਅੱਜ ਤੋਂ ਪਹਿਲਾਂ ਕਦੀ ਚਾਹ ਬਣਾਈ ਸੀ ਘਰੇ?
ਮੈਂ ਘਰ ਬਣਾਉਣਾ ਸੀ, ਮਤਲਬ ਜਿਸ ਤਰ੍ਹਾਂ ਮੇਰੇ ਦੋਸਤ ਵਗੈਰਾ ਹੋ ਗਏ ਜਾਂ ਮੇਰੇ ਮੰਮੀ ਪਾਪਾ, ਉਹ ਕਹਿੰਦੇ ਹੁੰਦੇ ਸੀ ਮਜ਼ਾਕ ਮਜ਼ਾਕ 'ਚ ਹੀ ਕਿ ਤੂੰ ਚਾਹ ਦੀ ਰੇਹੜੀ ਖੋਲ੍ਹ ਲਾ ਪਰਾਂ, ਅਤੇ ਉਹ ਮਜ਼ਾਕ ਮਜ਼ਾਕ ਅੱਜ ਸੱਚ ਹੀ ਹੋ ਗਿਆ ਜੀ, ਸਹੀ ਗੱਲ ਹੈ।
ਹਾਂ, ਕੀ ਲੱਗਦਾ ਨਹੀਂ ਇਹ ਸੱਚ ਹੋ ਗਿਆ ਅੱਜ? ਵੀ ਚਾਹ ਪੀਤੀ ਜੇ ਕਿ ਚਾਹ ਖਾਧੀ ਵੀ ਨਾਲ?
ਖਾਧੀ ਵੀ, ਖਾਧੀ ਵੀ, ਚਾਹ ਖਾਧੀ ਵੀ।
ਨੋਰਮਲ ਚਾਹ ਸੈਟਅਪ ਇੱਥੇ ਵਾਧੂ ਲੱਗਾ ਹੋਇਆ ਵਾ, ਪਰ ਸਾਡੀ ਚਾਹ ਇਹ ਕਿ ਚਾਹ ਦੇ ਨਾਲ ਨਾਲ ਤੁਸੀਂ ਕੱਪ ਵੀ ਖਾ ਸਕਦੇ ਜੇ।
ਕੀ ਪਾਈ ਗਈ ਹੈ, ਕਹਿੰਦੇ ਜਿਹੜਾ ਚਾਹ ਪੀਂਦਾ ਉਹਦੇ ਪਟਾਕੇ ਵੀ ਪੈਂਦੇ ਨੇ, ਐਨਰਜੀ ਜੀ ਆ ਜਾਂਦੀ ਹੈ। ਤੁਹਾਡੇ ਕੀ, ਤੁਸੀਂ ਚਾਹ ਪੀਤੀ, ਤੁਹਾਡਾ ਕੀ ਹਾਲ ਸੀ?
ਮੈਂ ਨਾ ਤੁਸੀਂ ਵੇਖ ਲਓ, ਮੈਨੂੰ ਪਸੀਨੇ ਛੁੱਟ ਗਏ ਆ।
ਤੇ ਮੈਨੂੰ ਇਸ ਕਾਕਾ ਚਾਹ ਵਾਲਾ ਨਾਂ ਰੱਖਿਆ ਗਿਆ, ਤੁਹਾਡੇ ਵਿੱਚੋਂ ਕਾਕਾ ਦੋਵਾਂ 'ਚ ਕਿਹੜਾ ਹੈ?
ਕਾਕਾ ਮੈਂ ਹੀ ਆ ਭਾਜੀ।
ਬਿਲਕੁਲ ਜੀ, ਇਹ ਦੁੱਖ ਤੋੜ ਚਾਹ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਸੀਂ ਅਕਸਰ ਦੇਖਦੇ ਜ਼ਿਆਦਾਤਰ ਸਾਡੇ ਜਿਹੜੇ ਪੰਜਾਬੀ ਨੇ ਉਹ ਚਾਹ ਦੇ ਬੜੇ ਸ਼ੌਕੀਨ ਨੇ। ਜਦੋਂ ਸਵੇਰੇ ਸ਼ੁਰੂਆਤ ਹੁੰਦੀ ਦਿਨ ਦੀ ਤੇ ਚਾਹ ਦੇ ਨਾਲ ਸ਼ੁਰੂਆਤ ਕਰਦੇ ਹਾਂ, ਤੇ ਖਾਸ ਕਰਕੇ ਚਾਹ ਤੋਂ ਬਿਨਾਂ ਸਾਡੀ ਕਹਿੰਦੇ ਪੰਜਾਬੀ ਦੀਆਂ ਅੱਖਾਂ ਨਹੀਂ ਖੁੱਲਦੀਆਂ। ਚਾਹ ਤਾਂ ਤੁਸੀਂ ਬੜੀ ਪੀਤੀ ਹੋਊਗੀ, ਪਰ ਅੱਜ ਤੁਹਾਨੂੰ ਅਜਿਹੇ ਇੱਕ ਚਾਹ ਵਾਲੇ ਕੋਲ ਲੈ ਕੇ ਚੱਲੇ ਆ ਜਿਹੜੇ ਚਾਹ ਪਿਆਉਂਦੇ ਨਹੀਂ, ਚਾਹ ਖਵਾਉਂਦੇ ਵੀ ਆ। ਵੀ ਤਸਵੀਰਾਂ ਜ਼ਰੂਰ ਸਾਂਝੀ ਕਰਾਂਗਾ ਤੁਹਾਨੂੰ। ਤੁਸੀਂ ਦੇਖਦੇ ਹੋ ਵੀ ਕਾਕਾ ਚਾਹ ਵਾਲਾ ਜਿਹੜਾ ਕਿ ਚਾਏ ਪੀਓ ਕੱਪ ਖਾਓ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਕਾਕਾ ਚਾਹ ਵਾਲਾ ਵਾ, ਇਹਨੇ ਅੰਮ੍ਰਿਤਸਰ ਦੇ ਯੂਟੀ ਮਾਰਕੀਟ, ਜਿਹੜੀ ਕਿ ਯੂਨੀਵਰਸਿਟੀ ਦੇ ਸਾਹਮਣੇ ਮਾਰਕੀਟ ਆ, ਉੱਥੇ ਜਿਹੜੀ ਕਿ ਚਾਹ ਦੀ ਸਟਾਲ ਲਗਾਈ ਆ ਅਤੇ ਬੜੀ ਵੱਖਰੀ ਤਰ੍ਹਾਂ ਦੀ ਜਿਹੜੀ ਇਹ ਨੌਜਵਾਨਾਂ ਵੱਲੋਂ ਇੱਕ ਸ਼ਲਾਘਾਯੋਗ ਕਦਮ ਕੀਤਾ ਗਿਆ ਵਾ। ਅਸੀਂ ਅਕਸਰ ਦੇਖਦੇ ਜ਼ਿਆਦਾਤਰ ਅਸੀਂ ਚਾਹ ਜਿਹੜਾ ਕੁੱਲੜ ਵਾਲੀ ਚਾਹ ਪੀਂਦੇ ਆ ਤੇ ਕੁੱਲੜ ਸੁੱਟ ਦਿੰਦੇ ਆ, ਪਰ ਇਹ ਜਿਹੀ ਜਿਹੜੀ ਚਾਹ ਆ ਇਹ ਕੁੱਲੜ ਸੁੱਟਿਆ ਨਹੀਂ ਜਾਂਦਾ, ਇਹ ਕੁੱਲੜ ਜਿਹੜਾ ਖਾਧਾ ਜਾਂਦਾ ਵਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਵੱਖ-ਵੱਖ ਤਰ੍ਹਾਂ ਦੇ ਇਸ ਨੌਜਵਾਨ ਨੇ ਜਿਹੜੇ ਕਿ ਸਲੋਗਨ ਵੀ ਲਿਖੇ ਲਿਖਿਆ ਸੈਲਫ ਸਟਾਰਟ ਨੇ ਜੈ ਸ੍ਰੀ ਜੱਟ ਦੇ, ਸੈਲਫ ਦਾ ਕੰਮ ਸਾਡੀ ਚਾਹ ਕਰਦੀ। ਤੁਸੀਂ ਦੇਖ ਸਕਦੇ ਹੋ ਵੀ ਵੱਖ-ਵੱਖ ਤਰ੍ਹਾਂ ਦੇ ਸਲੋਗਨ ਨੌਜਵਾਨ ਨੇ ਜਿਹੜੇ ਕਿ ਸਲੋਗਨ ਲਿਖੇ ਨੇ ਤੇ ਕਾਫੀ ਖਿੱਚ ਦਾ ਕੇਂਦਰ ਵੀ ਹੈ। ਯੂਟੀ ਮਾਰਕੀਟ ਆ, ਮੁੰਡੇ ਕੁੜੀਆਂ ਨੌਜਵਾਨ ਇੱਥੇ ਆਉਂਦੇ ਨੇ ਅਤੇ ਖਾਸ ਕਰਕੇ ਇਹਨਾਂ ਕੋਲ ਜਿਹੜਾ ਇਹਨਾਂ ਦੀ ਜਿਹੜੀ ਚਾਹ, ਮੈਂ ਜਿਵੇਂ ਗੱਲ ਕੀਤੀ ਵੀ ਲੋਕ ਚਾਹ ਪੀਣ ਦੇ ਸ਼ੌਕੀਨ ਨੇ, ਪਰ ਇਹ ਚਾਹ ਪਿਆਉਣ ਦੇ ਨਾਲ ਨਾਲ ਚਾਹ ਖਵਾਉਂਦੇ ਵੀ ਨੇ। ਗੱਲਬਾਤ ਕਰਾਂਗੇ ਵੀਰਾਂ ਦੇ ਨਾਲ ਵੀ। ਹਾਂਜੀ ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ 'ਚ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਇਹ ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਚਾਹ ਅਸੀਂ ਦੇਖਦੇ ਵੀ ਲੋਕੀ ਚਾਹ ਪਿਆਉਂਦੇ ਸੀ, ਪਰ ਤੁਸੀਂ ਚਾਹ ਪਿਆਉਣ ਦੇ ਨਾਲ ਨਾਲ ਚਾਹ ਖਵਾ ਵੀ ਰਹੇ ਹੋ, ਕਿਸ ਤਰ੍ਹਾਂ ਦਾ ਕਾਰਨ ਕੀ ਹੈ ਤੇ ਕਿਸ ਤਰ੍ਹਾਂ ਦੀ ਚਾਹ ਤਿਆਰ ਕਰਦੇ ਹੋ ਸਾਰੀ?
ਇਹ ਸਰ ਐਕਚੁਅਲੀ ਨਾ ਮੇਰੇ ਵੱਡੇ ਬ੍ਰਦਰ ਨੂੰ ਆਈਡੀਆ ਆਇਆ ਸੀਗਾ, ਇਹ ਅਹਿਮਦਾਬਾਦ ਗਏ ਸੈਮੀਨਾਰ 'ਤੇ, ਅਤੇ ਉਹਨਾਂ ਨੇ ਕੱਪ ਦੇਖੇ ਸੀਗੇ ਟੀ ਸਟੋਲ ਉੱਥੇ, ਅਤੇ ਬੜਾ ਉਹਨੂੰ ਬੜਾ ਵਧੀਆ ਲੱਗਾ ਕਿ ਆਪਣੇ ਮਤਲਬ ਅੰਮ੍ਰਿਤਸਰ 'ਚ, ਪੰਜਾਬ 'ਚ ਵੀ ਇਹ ਚੀਜ਼ ਹੋਣੀ ਚਾਹੀਦੀ ਆ।
ਮੇਨ ਇਸ ਕਰਕੇ ਉਹਨਾਂ ਨੇ ਸਟਾਰਟ ਸਟਾਰਟਅਪ ਲਾਇਆ ਆਹ ਵਾਲਾ।
ਠੀਕ ਹੈ। ਤੇ ਮੈਨੂੰ ਇਸ ਤੋਂ ਵੀ ਸੈਟਅਪ 'ਚ ਚਾਹ ਤਿਆਰ ਕਰਦੇ ਹੋ, ਸਪੈਸ਼ਲ ਚਾਹ ਤਿਆਰ ਕਰਦੇ ਹੋ, ਆਮ ਪੱਤੀ ਹੁੰਦੀ ਜਾਂ ਕੀ ਕੀ ਪਾਉਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਇਹਦੇ ਬਾਰੇ?
ਸਰ, ਸਭ ਤੋਂ ਪਹਿਲੇ ਤੇ ਮੇਨ ਆਪਣਾ ਪਾਣੀ ਨੋਰਮਲ ਜੋ ਹੁੰਦਾ, ਇੱਕ ਪਟਾਕਾ ਪੱਤੀ ਵਿੱਚ ਪਾਈ ਦੀ ਆਪਾਂ ਸਪੈਸ਼ਲ।
ਹੂੰ ਹਾਂ।
ਹਾਂਜੀ, ਇਹ ਸਾਡੇ ਉੱਧਰੋਂ ਮਿਲਦੀ ਜੇ।
ਨਹੀਂ, ਪਟਾਕਾ ਪੱਤੀ ਕੀ ਲੱਗਦਾ ਨਹੀਂ ਜਿਹੜਾ ਚਾਹ ਪੀਊਗਾ ਤੇ ਪਟਾਕੇ ਪੈਣਗੇ ਚਾਹ ਪੀਣ ਦੇ ਨਾਲ?
ਜੀ ਜੀ, ਪਟਾਕੇ ਹੀ ਪੈਣਗੇ ਭਾਜੀ ਇਹ।
ਹਾਂ,
ਤੇ ਮੇਨ ਨਾਲ ਜਿਹੜਾ ਵਾ ਆਪਣਾ ਖਾਸ ਮਸਾਲਾ ਆਉਂਦਾ, ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਵਾ।
ਬਿਲਕੁਲ ਜੀ।
ਇਹ ਆਪਣਾ ਖਾਸ ਮਸਾਲਾ ਭਾਜੀ, ਠੀਕ ਹੈ ਜੀ, ਬਿਲਕੁਲ ਚੁਟਕੀ ਪਾਈ ਦਾ ਆਪਾਂ ਵਿੱਚ।
ਹੂੰ ਅੱਛਾ।
ਬਾਕੀ ਇਹਦੇ ਵਿੱਚ ਲੌਂਗ ਇਲਾਚੀ ਵਗੈਰਾ ਤੇ ਆਪਣਾ ਮਲੱਠੀ ਵਗੈਰਾ ਹੋ ਗਈ, ਤੇ ਬਾਕੀ ਮਸਾਲੇ ਇਹਦੇ ਵਿੱਚ ਸੌਂਫ ਵਗੈਰਾ ਇਹਦੇ ਵਿੱਚ ਹੈਗੀ ਹੈ, ਨਾਲ ਅਦਰਕ ਵਗੈਰਾ ਪਾਈਦਾ ਆਪਾਂ।
ਹੂੰ ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਕਿੰਨੇ ਸਮੇਂ ਤੁਸੀਂ ਚਾਹ ਤਿਆਰ ਕਰ ਦਿੰਦੇ ਹੋ ਤੇ ਚਾਹ ਦਾ ਫਲੇਵਰ ਕੀ ਕੀ ਹੈ? ਅਸੀਂ ਦੇਖਦੇ ਵੀ ਅੱਜ ਕੱਲ੍ਹ ਆਮ ਜਿਹੜੀ ਚਾਹ ਹੁੰਦੀ ਆ, ਲੌਂਗ ਲਾਚੀ ਵਾਲੀ ਚਾਹ ਹੁੰਦੀ ਆ ਜਾਂ ਫੁੱਲਾਂ ਵਾਲੀ ਚਾਹ ਹੁੰਦੀ ਆ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਚਾਹ ਤਿਆਰ ਕੀਤੀ ਜਾਂਦੀ ਆ?
ਹਾਂਜੀ ਹਾਂਜੀ।
ਮੈਂ ਜਿਵੇਂ ਗੱਲ ਕੀਤੀ ਯੂਟੀ ਮਾਰਕੀਟ ਹੈ ਤੇ ਨੌਜਵਾਨ ਮੁੰਡੇ ਕੁੜੀਆਂ ਵੱਡੀ ਤਾਦਾਦ ਵਿੱਚ ਆਉਂਦੇ ਨੇ, ਹੋਰ ਵੀ ਬਹੁਤ ਇੱਥੇ ਕਾਰਟ ਲੱਗੇ ਹੋਣਗੇ। ਤੁਹਾਡੀ ਚਾਹ ਜਿਹੜੀ ਚਾਹ ਆ ਖਿੱਚ ਦਾ ਕੇਂਦਰ ਬਣੀ ਹੋਈ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਨੋਰਮਲ ਚਾਹ ਸੈਟਅਪ ਤੇ ਇੱਥੇ ਵਾਧੂ ਲੱਗਾ ਹੋਇਆ ਵਾ, ਪਰ ਸਾਡੀ ਚਾਹ ਇਹ ਕਿ ਚਾਹ ਦੇ ਨਾਲ ਨਾਲ ਤੁਸੀਂ ਕੱਪ ਵੀ ਖਾ ਸਕਦੇ ਜੇ, ਸਾਡੀ ਇਹ ਚੀਜ਼ ਅਲੱਗ ਹੈਗੀ ਹੈ ਬਸ।
ਹੂੰ ਅੱਛਾ, ਠੀਕ ਹੈ।
ਹਾਂਜੀ, ਵੇਫਰ ਵਾਲੇ ਕੱਪ ਹੁੰਦੇ ਆ, ਇਹਨੂੰ ਤੁਸੀਂ ਨਾਲ ਨਾਲ ਇੱਕ ਸਿਪ ਤੁਸੀਂ ਚਾਹ ਦੀ ਲਓ, ਇੱਕ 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 ਬਾਈਟ ਤੁਸੀਂ ਕੱਪ ਦੀ ਲਓ।
ਤੇ ਮੈਨੂੰ ਇਸ ਤੋਂ ਵੀ ਚਾਹ ਦੇ ਨਾਲ ਨਾਲ ਕੌਫੀ ਦਾ ਫਲੇਵਰ ਆਉਂਦਾ, ਹੋਰ ਕਿਹੜੇ ਕਿਹੜੇ ਫਲੇਵਰ ਜਿਹੜੇ ਨਾਲ ਨਾਲ ਆਉਂਦੇ ਨੇ?
ਐਕਚੁਅਲੀ ਇਹ ਚੋਕਲੇਟ ਫਲੇਵਰ ਆਪਾਂ ਪਾਈਦਾ ਕੱਪ ਦੇ ਉੱਤੇ, ਚੋਕਲੇਟ ਡਰੈਸਿੰਗ ਪਾਈ ਦੀ ਆ, ਇਹਦਾ ਫਲੇਵਰ ਆਉਂਦਾ ਮੇਨ।
ਅੱਛਾ। ਹੂੰ ਹੂੰ
ਤੇ ਕੱਪ ਦੇ ਦੋ ਫਲੇਵਰ ਹੈਗੇ ਆਪਣੇ ਕੋਲ, ਚੋਕਲੇਟ ਫਲੇਵਰ ਤੇ ਇਲਾਚੀ ਫਲੇਵਰ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਇਹ ਜਿਹੜੀ ਚਾਹ ਵਾ ਤੁਸੀਂ ਤਿਆਰ ਕਰਤੀ, ਜਿਹੜੀ ਤੁਸੀਂ ਚਾਹ ਪਿਆਉਣ ਦੇ ਨਾਲ ਨਾਲ ਚਾਹ ਖਵਾਉਂਦੇ ਵੀ ਹੋ, ਇਹ ਜਿਹੜੀ ਚਾਹ ਆ ਕੱਲੀ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਹੀ ਜਿਹੜੀ ਚਾਹ ਤਿਆਰ ਖਾਧੀ ਜਾਂਦੀ ਹੈ ਕਿ ਜਾਂ ਅੰਮ੍ਰਿਤਸਰ ਤੋਂ ਬਾਹਰ ਵੀ ਜਿਹੜੀ ਇਹ ਚਾਹ ਤਿਆਰ ਹੁੰਦੀ ਆ?
ਇਹ ਸਰ ਮੇਰੇ
ਅੰਮ੍ਰਿਤਸਰ 'ਚ ਤੁਸੀਂ ਇਕੱਲਾ ਸੈਟਅਪ ਲੈ ਕੇ ਆਏ ਕਿ ਜਾਂ ਹੋਰ ਵੀ ਸੈਟਅਪ ਇਸ ਤਰ੍ਹਾਂ ਦੇ ਹੈਗੇ ਨੇ?
ਸਰ ਮੇਰੇ ਖਿਆਲ ਨਾਲ ਤਾਂ ਅੰਮ੍ਰਿਤਸਰ 'ਚ ਸ਼ਾਇਦ ਕਿਸੇ ਹੋਰ ਦਾ ਨਹੀਂ ਹੈਗਾ ਸੈਟਅਪ।
ਪੰਜਾਬ ਦੀ ਗੱਲ ਕਰੀਏ।
ਪੂਰੇ ਪੰਜਾਬ ਦੀ ਕਰੀਏ ਤੇ ਹਾਲੇ ਤੱਕ ਆਹ ਸੈਟਅਪ ਨਹੀਂ, ਆਪਾਂ ਹੀ ਓਪਨ ਕੀਤਾ ਫਸਟ, ਆਪਣੀ ਓਪਨਿੰਗ ਹੈਗੀ ਆ ਇਹ।
ਠੀਕ ਹੈ ਜੀ। ਤੇ ਮੈਨੂੰ ਦੱਸੋ ਕਾਕਾ ਚਾਹ ਵਾਲਾ ਨਾਂ ਰੱਖਿਆ ਗਿਆ, ਤੁਹਾਡੇ ਵਿੱਚੋਂ ਕਾਕਾ ਦੋਵਾਂ 'ਚ ਕਿਹੜਾ ਹੈ?
ਕਾਕਾ ਮੈਂ ਹੀ ਆ ਭਾਜੀ, ਕਾਕਾ ਮੈਂ ਹੀ ਆ।
ਹੈਂ?
ਇਹ ਮੇਰਾ, ਹਾਂਜੀ, ਇਹ ਮੇਰਾ ਭਤੀਜਾ ਹੈਗਾ ਜੀ ਆਰੀਅਨ।
ਕਾਕਾ ਤੁਸੀਂ ਹੈ। ਅੱਛਾ, ਤੇ ਕੀ ਲੱਗਦਾ ਨਹੀਂ ਕਾਕਾ ਚਾਹ ਦੇ ਨਾਲੋਂ ਚਾਚਾ ਭਤੀਜਾ ਚਾਹ ਦਾ ਨਾਂ ਰੱਖਦੇ ਉਹ ਜ਼ਿਆਦਾ ਵਧੀਆ ਰਹਿਣਾ ਸੀ?
ਇਹਦਾ ਹਾਲੇ ਕਨਫਰਮ ਨਹੀਂ ਹੈਗਾ ਸੀ ਕਿ ਨਾਲ ਹੀ ਆਏਗਾ ਕਿ ਨਹੀਂ ਆਏਗਾ, ਇਸ ਕਰਕੇ ਮੈਂ ਇਕੱਲਾ ਕਾਕਾ ਹੀ ਲਿਖਾਇਆ ਸੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕਾਕਾ ਚਾਹ ਵਾਲਾ ਵਾ ਅਤੇ ਬੜੇ ਲੋਕ ਇਹਨਾਂ ਦੀ ਚਾਹ ਪਸੰਦ ਵੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਸਾਡੇ ਦੋ ਵੀਰ ਆਏ ਨੇ ਨੌਜਵਾਨ, ਜਿਹੜੇ ਕਿ ਯੂਟੀ ਮਾਰਕੀਟ 'ਚ ਅਕਸਰ ਨੌਜਵਾਨ ਮੁੰਡੇ ਇੱਥੇ ਗੇੜੀਆਂ ਵੀ ਲਾਉਂਦੇ ਨੇ ਤੇ ਚਾਹ ਦੇ ਬਹੁਤ ਸ਼ੌਕੀਨ ਨੇ, ਇਹ ਚਾਹ ਪੀਣ ਵਾਸਤੇ ਆਏ ਨੇ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਨਾਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ ਜੀ, ਚਾਹ ਜ਼ਿੰਦਗੀ 'ਚ ਬਹੁਤ ਪੀਤੀ ਹੋਗੀ ਆ, ਚਾਹ ਦੇ ਨਾਲ ਪੀਣ ਦੇ ਨਾਲ ਚਾਹ ਖਾਧੀ ਵੀ ਆ, ਕਿਸ ਤਰ੍ਹਾਂ ਦੀ ਲੱਗੀ ਹੈ ਜੀ?
ਬਿਲਕੁਲ ਜੀ, ਇਹ ਦੁੱਖ ਤੋੜ ਚਾਹ ਆ ਜੀ, ਬਹੁਤ ਵਧੀਆ ਲੱਗਿਆ ਸੀ ਤੇ ਚੱਲ ਗਏ ਸੀਗੇ, ਉਹ ਤੋਂ ਮੁੜ ਕੇ ਆਏ ਵਾਪਸ ਦੁਬਾਰਾ।
ਹਾਂ ਹਾਂ
ਮੈਂ ਵੀਰੇ ਨੂੰ ਕਿਹਾ ਵੀ ਆਪਾਂ ਵੀ ਟਰਾਈ ਕਰੀਏ ਚਾਹ, ਵੀਰਾਂ ਨੇ ਲਾਈ ਨੇ।
ਹਾਂ
ਨਾਲੇ ਮੇਨ ਗੱਲ ਆ, ਬਹੁਤ ਵਧੀਆ ਸਾਫ ਸਫਾਈ, ਹਾਈਜੈਨਿਕ ਆ ਤੇ ਉਹਨਾਂ ਦਾ ਬਣਾਉਣ ਦਾ ਤਰੀਕਾ ਬਹੁਤ ਵਧੀਆ, ਯੂਨੀਕ, ਇੱਕ ਯੂਨੀਕ ਟਾਈਪ ਦੀ ਚਾਹ ਜਿਹੜੀ ਆਪਾਂ ਪੀਤੀ ਅੱਜ।
ਬਿਲਕੁਲ। ਮੈਂ ਜਿਵੇਂ ਗੱਲ ਕੀਤੀ ਵੀ ਪੰਜਾਬੀ ਬਹੁਤ ਸ਼ੌਕੀਨ ਨੇ ਚਾਹ ਦੇ, ਸਵੇਰੇ ਉੱਠਦੇ ਆ ਸਾਨੂੰ ਬੈੱਡ 'ਤੇ ਚਾਹ ਚਾਹੀਦੀ ਆ, ਚਾਹ ਤੋਂ ਬਿਨਾਂ ਸਾਡੀ ਅੱਖਾਂ ਨਹੀਂ ਖੁੱਲ੍ਹਦੀਆਂ। ਪਰ ਜੋ ਇਸ ਤਰ੍ਹਾਂ ਦੀ ਨੌਜਵਾਨਾਂ ਵੱਲੋਂ ਚਾਹ ਤਿਆਰ ਕੀਤੀ ਜਾਂਦੀ ਹੈ, ਅਸੀਂ ਦੇਖਿਆ ਕੁੱਲੜ ਜਿਹੜਾ ਪੀ ਜਾਂ ਕੁੱਲੜ ਚਾਹ ਹੁੰਦੀ ਆ ਤੇ ਕੁੱਲੜ ਸੁੱਟ ਦਿੱਤਾ ਜਾਂਦਾ, ਪਰ ਇਸ ਕੁੱਲੜ ਨੂੰ ਤੁਸੀਂ ਖਾਧਾ ਵੀ ਨਾਲ ਚਾਹ ਪੀਤੇ ਨਜ਼ਾਰੇ ਲਏ ਆ, ਤਾਂ ਕੁੱਲੜ ਖਾਧਾ ਵੀ ਆ, ਕਿਸ ਤਰ੍ਹਾਂ ਟੇਸਟ ਲੱਗਾ ਤੁਹਾਨੂੰ?
ਬਿਲਕੁਲ ਜੀ, ਇਹ ਇੱਕ ਜਿੱਦਾਂ ਆਪਾਂ ਕਹਿ ਦਈਏ ਵੀ ਚਾਹ ਪੀਣ ਦੇ ਨਾਲ ਨਾਲ ਆਪਾਂ ਚਾਹ ਖਾਧੀ ਵੀ ਅੱਜ, ਤੇ ਬਹੁਤ ਵਧੀਆ ਵੀਰਾਂ ਨੇ ਇੱਕ ਡਿਫਰੈਂਟ ਟਾਈਪ ਦੀ ਚਾਹ ਪਿਆਈ ਅੱਜ।
ਹੂੰ ਹਾਂ।
ਹਾਂਜੀ, ਟੇਸਟੀ ਸੀਗਾ, ਬਹੁਤ ਵਧੀਆ ਸੀਗਾ।
ਤੇ ਚਲੋ ਆਪਾਂ ਸਾਰਿਆਂ ਨੂੰ ਕਹਿੰਦੇ ਆ ਵੀ ਇੱਥੇ ਆਉਣ ਵੀਰ ਦੇ ਨਾਲੇ ਅਹ, ਕਹਿਣ ਦਾ ਮਤਲਬ ਕਿ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਸ਼ਲਾਘਾਯੋਗ ਕੰਮ ਕੀਤਾ ਇਹਨਾਂ ਨੇ, ਬਹੁਤ ਵਧੀਆ।
ਕਿ ਲੱਗਦਾ ਨਹੀਂ ਵੀ ਉਹਨਾਂ ਦਾ ਕਹਿਣਾ ਵੀ ਅਹਿਮਦਾਬਾਦ ਦੀ ਜਿਹੜੀ ਇਹ ਡਿਸ਼ ਹੈ, ਅਹਿਮਦਾਬਾਦ ਵਿੱਚ ਜਿਹੜੇ ਲੋਕ ਸੀ ਉੱਥੇ ਚਾਹ ਇਸ ਤਰ੍ਹਾਂ ਬਣਾਉਂਦੇ ਸੀ। ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਪਹਿਲੀ ਵਾਰ ਅੰਮ੍ਰਿਤਸਰ 'ਚ ਲੈ ਕੇ ਆਏ ਨੇ। ਕਿ ਲੱਗਦਾ ਵੀ ਯੂਟੀ ਮਾਰਕੀਟ ਨੇ ਮੁੰਡੇ ਕੁੜੀ ਇੱਥੇ ਆਉਂਦੇ ਨੇ, ਕਾਫੀ ਲੋਕ ਪਸੰਦ ਵੀ ਕਰਨਗੇ ਇਹਨਾਂ ਦੀ ਚਾਹ ਜਿਹੜੀ?
ਸ਼ੋਰ, ਡੈਫੀਨੇਟਲੀ ਕਰਨਗੇ ਇਸ ਚੀਜ਼ ਨੂੰ। ਵਧੀਆ ਵੀਰਾਂ ਨੂੰ ਨਾਲੇ ਸ਼ਲਾਘਾਯੋਗ ਜਿਹੜਾ ਤੁਹਾਨੂੰ ਕਿਹਾ ਵੀ ਕੰਮ ਕੀਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਵੇਖੂੰਗਾ, ਮੈਨੂੰ ਪਤਾ ਵਾ ਵੀ ਇਹ ਚੀਜ਼ ਇਹ ਵੀਰ ਤਰੱਕੀ ਕਰਨਗੇ ਇਸ ਚੀਜ਼ ਦੇ ਵਿੱਚ, ਕਿਉਂਕਿ ਸਾਰੀ ਜਿਹੜੀ ਚੀਜ਼ ਆ ਉਹ ਹਾਈਜੈਨਿਕ ਆ, ਵਧੀਆ ਬਣਾ ਰਹੇ ਨੇ ਤੇ ਇਹੀ ਜਿਹੜੀ ਜਨਤਾ ਇਹੀ ਚੀਜ਼ ਨੂੰ ਮੰਗਦੀ ਆ। ਹਾਂਜੀ।
ਤੇ ਕਿਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਚਾਹ ਦੇ ਵਿੱਚ ਨਾਲ ਕਹਿੰਦੇ ਪਟਾਕਾ ਪੱਤੀ ਪਾਈ ਗਈ ਹੈ, ਕਹਿੰਦੇ ਜਿਹੜਾ ਚਾਹ ਪੀਂਦਾ ਉਹਦੇ ਪਟਾਕੇ ਵੀ ਪੈਂਦੇ ਨੇ, ਐਨਰਜੀ ਜੀ ਆ ਜਾਂਦੀ ਹੈ। ਤੁਹਾਡੇ ਕੀ, ਤੁਸੀਂ ਚਾਹ ਪੀਤੀ, ਤੁਹਾਡਾ ਕੀ ਹਾਲ?
ਮੈਂ ਨਾ ਤੁਸੀਂ ਵੇਖ ਲਓ, ਮੈਨੂੰ ਪਸੀਨੇ ਛੁੱਟ ਗਏ ਆ। ਕਹਿਣ ਦਾ ਮਤਲਬ ਕਿ ਪਟਾਕਾ ਜਿਹੜੀ ਉਹ ਕਹਿਣ ਦਾ ਭਾਵ ਆ ਦੁੱਖ ਤੋੜ ਚਾਹ ਤੁਹਾਨੂੰ ਮੈਂ ਦੱਸਿਆ। ਹਾਂਜੀ, ਟੀ ਵਾਸ ਫੈਂਟੈਸਟਿਕ ਤੇ ਬਹੁਤ ਵਧੀਆ ਚਾਹ। ਹਾਂਜੀ, ਆਪਾਂ ਸਾਰਿਆਂ ਨੂੰ ਕਹਿੰਦੇ ਆ ਵੀ ਇੱਥੇ ਆਓ ਜਰੂਰ ਯੂਟੀ ਮਾਰਕੀਟ ਤੇ ਟਰਾਈ ਕਰੋ ਵੀਰਾਂ ਦੀ ਚਾਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀਰ ਨੇ ਚਾਹ ਪੀਤੀ ਨੇ ਅਤੇ ਵੀਰ ਦਾ ਕਹਿਣਾ ਵੀ ਦੁੱਖ ਤੋਂ ਜਿਹੜੀ ਚਾਹ ਆ, ਅਤੇ ਚਾਹ ਹਮੇਸ਼ਾ ਸਾਡੇ ਪੰਜਾਬੀਆਂ ਦੀ ਪਸੰਦ ਹੁੰਦੀ ਆ। ਜਿੰਨਾ ਮਰਜ਼ੀ ਅਸੀਂ ਰੋਟੀ ਪਾਣੀ ਖਾ ਲਈਏ, ਪਰ ਚਾਹ ਜਿਹੜੀ ਆ, ਚਾਹ ਤੋਂ ਬਿਨਾਂ ਸਾਨੂੰ ਜਿਹੜਾ ਸਾਡੀ ਰੋਟੀ ਪਾਣੀ ਨਹੀਂ ਪਚਦੀ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੈਂ ਜਿਵੇਂ ਗੱਲ ਕੀਤੀ ਤੁਸੀਂ ਚਾਹ ਤੇ ਬਹੁਤ ਪੀਤੀ ਹੋਊਗੀ, ਪਰ ਇਹ ਜਿਹੜੀ ਅੱਜ ਜੋੜੀ ਆ ਚਾਚਾ ਭਤੀਜਾ ਦੀ, ਤੁਸੀਂ ਦੇਖ ਸਕਦੇ ਹੋ, ਭਾਵੇਂ ਕਾਕਾ ਚਾਹ ਵਾਲਾ ਨਾਂ ਰੱਖਿਆ ਗਿਆ, ਪਰ ਚਾਚਾ ਭਤੀਜਾ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਦੋਵੇਂ ਚਾਚਾ ਭਤੀਜਾ ਨੇ, ਇਹਨਾਂ ਵੱਲੋਂ ਇੱਕ ਵੱਖਰੇ ਤਰ੍ਹਾਂ ਜਿਹੜੀ ਕਿ ਚਾਹ ਦੀ ਜਿਹੜੇ ਫਲੇਵਰ ਲੈ ਕੇ ਆਏ ਨੇ ਅਤੇ ਇਹਨਾਂ ਦੇ ਹੱਥ ਦੀ ਬਣਾਈ ਹੋਈ ਚਾਹ ਬਹੁਤ ਲੋਕ ਪਸੰਦ ਵੀ ਕਰਦੇ ਨੇ। ਯੂਟੀ ਮਾਰਕੀਟ 'ਚ ਮੁੰਡੇ ਕੁੜੀਆਂ ਨੌਜਵਾਨ ਜਿਹੜੇ ਕਿ ਇੱਥੇ ਵੱਧ ਚੜ੍ਹ ਕੇ ਆਉਂਦੇ ਨੇ, ਇਸ ਲਈ ਜਿਹੜੀ ਕਿ ਸ਼ੇਰੋ ਸ਼ਾਇਰੀ ਜਿਹੜੀ ਆ ਵੱਧ ਤੋਂ ਵੱਧ ਲਿਖੀ ਹੋਈ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਤੁਹਾਨੂੰ ਜਿਹੜੇ ਲੋਕ ਪਿਆਰ ਕਰਦੇ ਨੇ ਜਾਂ ਜਿਹੜੇ ਲੋਕ ਚਾਹ ਨੂੰ ਪਿਆਰ ਕਰਦੇ ਨੇ, ਚਾਹ ਪੀਣ ਵਾਲੇ ਖਾਸ ਕਰਕੇ ਜਿਹੜੇ ਸਾਡੇ ਪੰਜਾਬੀ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਹੋ ਜਾਊਗਾ ਇਹਨਾਂ ਦੇ ਨਾਲ, ਇਹਨਾਂ ਜਿਹੜੀ ਹੋਰ ਮਨੋਬਲ ਵਧੂਗਾ। ਹੋਰ ਮੈਨੂੰ ਦੱਸੋ ਵੀ ਅੱਜ ਤੋਂ ਪਹਿਲਾਂ ਕਦੀ ਚਾਹ ਬਣਾਈ ਸੀ ਘਰੇ ਜੀ?
ਮੈਂ ਘਰ ਬਣਾਉਣਾ ਸੀ, ਮਤਲਬ ਜਿਸ ਤਰ੍ਹਾਂ ਮੇਰੇ ਦੋਸਤ ਵਗੈਰਾ ਹੋ ਗਏ ਜਾਂ ਮੇਰੇ ਮੰਮੀ ਪਾਪਾ, ਉਹ ਕਹਿੰਦੇ ਹੁੰਦੇ ਸੀ ਮਜ਼ਾਕ ਮਜ਼ਾਕ 'ਚ ਹੀ ਕਿ ਤੂੰ ਚਾਹ ਦੀ ਰੇਹੜੀ ਖੋਲ ਲੈ ਪਰਾਂ, ਤੇ ਉਹ ਮਜ਼ਾਕ ਮਜ਼ਾਕ ਅੱਜ ਸੱਚ ਹੀ ਹੋ ਗਿਆ ਜੀ, ਸਹੀ ਗੱਲ ਹੈ।
ਲੱਗਦਾ ਨਹੀਂ ਸੱਚ ਹੋ ਗਿਆ ਅੱਜ?
ਹਾਂਜੀ।
ਤੇ ਮੈਨੂੰ ਇਸ ਵੀ ਜਦੋਂ ਇੱਥੇ ਲੋਕ ਆਉਂਦੇ ਨੇ ਤੁਹਾਡੇ ਕੋਲ ਆ ਕੇ ਚਾਹ ਦੀ ਫਰਮਾਇਸ਼ ਕਰਦੇ ਨੇ, ਫਿਰ ਕਿਹੜੀ ਕਿਹੜੀ ਚਾਹ ਤੁਸੀਂ ਇਹਨਾਂ ਨੂੰ ਪਿਲਾਉਂਦੇ ਨੇ, ਕਿੰਨੇ ਫਿਰ ਤੁਹਾਡੀ ਚਾਹ ਦੇ ਫਲੇਵਰ ਨੇ?
ਸਰ ਫਲੇਵਰ ਤੇ ਬਾਕੀ ਆਪਣੇ ਕੋਲ ਦੋ ਹੀ ਆ, ਪਰ ਮੇਨ ਚੀਜ਼ ਭਲਾ ਕੀ ਆ ਆਪਣੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਆਪਣਾ ਜਿਸ ਤਰ੍ਹਾਂ ਆ ਭਾਂਡਾ ਹੋ ਗਿਆ ਪਿੱਤਲ ਦਾ, ਪਿੱਤਲ ਦਾ ਇਹ ਪੁਰਾਣੇ ਵੇਲੇ 'ਚ ਬਜ਼ੁਰਗ ਆਪਣੇ ਇਸਤੇਮਾਲ ਕਰਦੇ ਸੀਗੇ ਤਾਂਬੇ ਦਾ, ਪਿੱਤਲ ਦਾ ਕਲੀ ਕਰਾ ਕੇ, ਹਨਾ। ਤੇ ਆਪਣਾ ਜਿਹੜਾ ਦੁੱਧ ਆਂਦਾ ਉਹ ਪਿੰਡੋਂ ਆਂਦਾ ਵਾ, ਇੱਥੋਂ ਆਪਾਂ ਵਰਤਦੇ ਨਹੀਂ ਆ।
ਠੀਕ ਹੈ।
ਤੇ ਮੇਨ ਗਲਵ ਪਾ ਕੇ ਆਪਾਂ ਕੰਮ ਕਰਦੇ, ਸਾਫ ਸਫਾਈ ਨਾ, ਇਸ ਕਰਕੇ ਲੋਕ ਆਪਣੇ ਆਪ ਹੀ ਅਟਰੈਕਟ ਹੁੰਦੇ ਸਾਡੇ ਵੱਲ।
ਇਹ ਗੱਲ ਹੈ।
ਤੇ ਮੈਨੂੰ ਇਸ ਵੀ ਹੁਣ ਤੱਕ ਸਵੇਰ ਦੇ ਤੁਸੀਂ ਇੱਕ ਰੇਹੜੀ ਲਗਾਈ ਨੂੰ, ਤੁਹਾਨੂੰ ਇਹ ਜਿਹੜੀ ਥੋੜਾ ਸੈਟਅਪ ਲਗਾਇਆ, ਕਿੰਨਾ ਸਮਾਂ ਹੋਇਆ ਸੈਟਅਪ ਲਗਾਏ ਨੂੰ ਤੇ ਕਿੰਨੇ ਕੁ ਲੋਕ ਆ ਕੇ ਪਿਆਰ ਦੇ ਰਹੇ ਤੁਹਾਨੂੰ?
ਸਰ ਮੈਂ ਤੇ ਹਲੇ ਮੈਨੂੰ ਦੋ ਤਿੰਨ ਦਿਨ ਹੋਏ ਆ। ਆ ਪਿੱਛੇ ਜਿਹੜੇ ਭਾਈ ਹੁਣੀ ਆਏ ਨੇ, ਮੇਰੇ ਫਸਟ ਕਸਟਮਰ ਹੈਗੇ ਜੇ, ਇਹਨਾਂ ਦੇ ਪਹਿਲੇ ਪੈਰ ਪਏ ਜੇ ਬਸ।
ਵਾਹ ਜੀ ਵਾਹ। ਅਸੀਂ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ।
ਇਹਨਾਂ ਨੇ ਪਹਿਲੇ ਪੈਰ ਪਏ ਆ।
ਕਹਿੰਦੇ ਪਹਿਲਾ ਕਸਟਮਰ ਹਮੇਸ਼ਾ ਰੱਬ ਵਰਗਾ ਗਾਹਕ ਹੁੰਦਾ ਵਾ, ਤੇ ਵੀਰ ਜੀ ਆਏ ਨੇ। ਕਿਸ ਤਰ੍ਹਾਂ ਦੀ ਪਹਿਲਾ ਕਦਮ ਤੁਸੀਂ ਕਹਿੰਦੇ ਇਹਨਾਂ ਦੀ ਦੁਕਾਨ ਤੇ ਗਿਆ, ਚਾਹ ਪੀਤੀ ਸੀ, ਸਵਾਦ ਤੁਹਾਡੇ ਵੱਲੋਂ ਹੋਈ ਆ, ਕਿਸ ਤਰ੍ਹਾਂ ਚਾਹ ਲੱਗੀ ਹੈ?
ਇਹ ਜਦੋਂ ਸ਼ੁਰੂ ਕਰ ਜਦੋਂ ਅਸੀਂ ਇਹ ਸ਼ੁਰੂ ਕਰਨ ਲੱਗੇ ਸੀ ਨਾ, ਤੇ ਮੈਂ ਆਇਆ ਇੱਥੇ ਤੇ ਮੈਂ ਇਹਨਾਂ ਨੂੰ ਕਿਹਾ ਤੇ ਰੁਕੋ ਪੰਜ ਮਿੰਟ, ਆਪਾਂ ਸਮਾਨ ਲਿਆ ਕੇ ਆਉਂਦੇ ਆ। ਤੇ ਇਹਨਾਂ ਚਾਹ ਬਣਾਈ ਤੇ ਆਪਾਂ ਚਾਹ ਪੀਤੀ, ਚਾਹ ਪੂਰੀ ਘੈਂਟ ਇਹਨਾਂ ਦੀ, ਚਾਹ ਵਾਲੇ ਕੋਕੇ ਕੱਢਦੇ ਆ ਤੇ ਵਧੀਆ ਕਨਸੈਪਟ ਇਹਨਾਂ ਦਾ ਲੱਗਿਆ, ਤਾਂਹੀਓ ਆਪਾਂ ਬਾਰ-ਬਾਰ ਆਉਂਦੇ ਵੀਰ ਹੋਣਾਂ ਕੋਲ ਨਾ।
ਮੈਨੂੰ ਦੱਸੋ ਵੀ ਚਾਹ ਪੀਤੀ ਜੇ ਕਿ ਚਾਹ ਖਾਧੀ ਵੀ ਨਾਲ?
ਖਾਧੀ ਵੀ, ਖਾਧੀ ਵੀ, ਚਾਹ ਖਾਧੀ ਵੀ। ਇਹ ਨਵੀਂ ਗੱਲ ਜਿਹੜੀ ਇਹੋ ਵਧੀਆ ਚੀਜ਼ ਇਹਨਾਂ ਦੀ ਕਿ ਆਪਾਂ ਇਹੋ ਕਵਾਂਗੇ, ਜਿੱਦਾਂ ਹੁਣ ਵੀਰ ਹੁਣੀ ਹੈ ਨਾ, ਕੱਲ੍ਹ ਆਖਣ ਦੇ ਬਾਹਰ ਜਾਣਾ ਸੀ ਵੀ ਹਨਾ ਆਂਦੇ, ਪਰ ਆਪਾਂ ਸੋਚਿਆ ਨਹੀਂ ਇੱਥੇ ਕੰਮ ਕਰੀਏ ਪੰਜਾਬ ਦਾ ਹਨਾ, ਪੰਜਾਬ ਚ ਰਹੀਏ, ਉਹ ਚੀਜ਼ ਆਪਾਂ ਕਹਿਣਾ ਚਾਹਾਂਗੇ ਵਧੀਆ ਲੱਗੀ ਵੀਰ ਹੁਣਾਂ ਦੀ।
ਖਾਧੀ ਵੀ ਆ। ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਜਿਹੜੇ ਤੁਸੀਂ ਨੌਜਵਾਨ, ਜੇ ਅਸੀਂ ਦੇਖਿਆ ਯੂਟੀ ਮਾਰਕੀਟ ਹੈ ਤੇ ਨੌਜਵਾਨ ਖਾਸ ਕਰਕੇ ਮੁੰਡੇ ਕੁੜੀ ਇੱਥੇ ਆਉਂਦੇ ਨੇ, ਜਦੋਂ ਇੱਥੇ ਪੜ੍ਹ ਪੜ੍ਹ ਲਿਖ ਕੇ ਬਾਹਰ ਵਿਦੇਸ਼ਾਂ ਨੂੰ ਕਰਦੇ ਨੇ ਵੀਹ ਵੀਹ ਲੱਖ ਰੁਪਏ ਲਾ ਕੇ, ਕੀ ਲੱਗਦਾ ਇਸ ਤਰ੍ਹਾਂ ਦੇ ਸੈਟਅਪ ਦੇ ਨਾਲ ਖੋਲ੍ਹਣਾ ਚਾਹੀਦਾ ਵਾ, ਬਾਹਰ ਜਾਣ ਦੀ ਬਜਾਏ ਇੱਥੇ ਕੰਮ ਕਰਨਾ ਚਾਹੀਦਾ?
ਹਾਂਜੀ ਹਾਂਜੀ, ਮੇਰੀ ਵੀ ਬਿਲਕੁਲ ਇਹੋ ਸੋਚ ਆ ਵੀ ਆਪਾਂ ਇੱਧਰ ਕੰਮ ਕਰੀਏ, ਆਪਣੇ ਪੰਜਾਬ ਲਈ ਕਰੀਏ ਹਨਾ, ਪੋਲੀਟਿਕਸ ਜਾਈਏ ਜਾਂ ਆਪਣੇ ਬਿਜ਼ਨਸ ਕਰੀਏ, ਤਾਂ ਕਿ ਆਪਣਾ ਜਿਹੜਾ ਪੰਜਾਬ ਆ ਵਧੀਆ ਤਰੱਕੀ ਕਰੇ, ਅਗਲੀ ਜਿਹੜੀ ਗਲੋਬਲ ਹੱਬ ਬਣੇ ਇੱਥੇ ਇੱਥੇ ਪੰਜਾਬ 'ਚ ਬਣੇ, ਜਿੰਨੇ ਵੀ ਇੰਟਰਪ੍ਰੀਨਿਓਰ ਨਿਕਲਣ ਪੰਜਾਬ 'ਚੋਂ ਨਿਕਲਣ, ਤੇ ਆਪਣਾ ਜਿਹੜਾ ਪੰਜਾਬ ਆ ਇਹਨੂੰ ਵਰਲਡ ਲੈਵਲ ਤੇ ਆਪਾਂ ਖੜੀਏ, ਤੇ ਉਹ ਆਪਣੀ ਚਾਹੀਦਾ ਸਾਰਿਆਂ ਨੂੰ ਚਾਹੀਦਾ ਇੱਦਾਂ ਰਹੀਏ ਤੇ ਵਧੀਆ।
ਬਿਲਕੁਲ। ਕੀ ਲੱਗਦਾ ਨਹੀਂ ਕਿ ਵੱਖਰੀ ਸੋਚ ਲੈ ਨੌਜਵਾਨ ਲੈ ਕੇ ਆ? ਜਿਵੇਂ ਗੱਲ ਕੀਤੀ ਵੀ ਪੰਜਾਬੀ ਅਕਸਰ ਚਾਹ ਦੇ ਸ਼ੌਕੀਨ ਨੇ, ਸਵੇਰੇ ਉੱਠਦਿਆਂ ਸਾਨੂੰ ਬੈੱਡ ਤੇ ਚਾਹ ਚਾਹੀਦੀ ਹੁੰਦੀ, ਚਾਹ ਦੇ ਬਿਨਾਂ ਸਾਡੀ ਅੱਖਾਂ ਨਹੀਂ ਖੁੱਲਦੀਆਂ।
ਹਾਂਜੀ
ਪਰ ਇਹ ਨੌਜਵਾਨ ਨੇ ਅਹਿਮਦਾਬਾਦ ਦੀ ਕਹਿੰਦੇ ਚਾਹ ਲੈ ਕੇ ਆਏ ਨੇ। ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਕਹਿੰਦੇ ਪਹਿਲਾ ਜਿਹੜਾ ਨਾ ਸੈਟਅਪ ਲਾਇਆ ਗਿਆ ਇਹਨਾਂ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼?
ਹਾਂਜੀ ਹਾਂਜੀ, ਵਧੀਆ ਚੀਜ਼ ਇਹੋ ਤੁਹਾਨੂੰ ਦੱਸਿਆ ਵੀ ਜਿੱਦਾਂ ਹਨਾ, ਤੇ ਚਾਹ ਤੇ ਫਿਰ ਆਪਣਾ ਜਿਹੜਾ ਪੰਜਾਬੀਆਂ ਦਾ ਇੱਕ ਮਤਲਬ ਵੀ ਅਟੁੱਟ ਰਿਸ਼ਤਾ ਵਾ, ਤੇ ਉਹ ਤੇ ਚਾਹ ਚਾਹੀਦੀ, ਵਧੀਆ ਚੀਜ਼ ਹੈ ਨਾ, ਚਾਹ ਆਪਾਂ ਪੀਂਦੇ ਵੀ ਸਾਰੇ, ਇਹੋ ਕਹਿਣਾ ਚਾਹਾਂਗੇ। ਬਾਕੀ ਵਧੀਆ ਵੀਰ ਹੁਣੀ ਕਰਨ ਡੇ ਆ।
ਪਰ ਕਹਿੰਦੇ ਚਾਹ ਜਿਹੜੀ ਕਿ ਜੇਕਰ ਚਾਵਾਂ ਨਾਲ ਬਣਾਤੀ ਜਾਵੇ ਤੇ ਜਾਂ ਕਿ ਚਾਵਾਂ ਨਾਲ ਚਾਹ ਪਿਆਈ ਜਾਵੇ ਤੇ ਫਿਰ ਚਾਹ ਦਾ ਮਜ਼ਾ ਆਉਂਦਾ ਪੀਣ ਦਾ।
ਆਹ ਵੇਖੋ ਇਹਨਾਂ ਇੱਥੇ ਸ਼ੇਅਰ ਵੀ ਲਿਖਿਆ ਵੀਰ ਹੋਣਾਂ ਨੇ, ਦਿਖਾਇਓ ਹਨਾ ਵੀ ਸੈਲਫ ਸਟੀਰ ਸੈਲਫ ਸਟਾਰਟ ਦੇ ਸਰੀਰ ਜੱਟਾਂ ਦੇ, ਸੈਲਫ ਦਾ ਕੰਮ ਸਾਡਾ ਚਾਹ ਕਰਦੀ, ਤੇ ਜੇ ਚਾਹ ਚਾਹ ਨਾ ਬਣੀ ਆ ਤੇ ਸਾਰਾ ਦਿਨ ਹੀ ਚਾਹ ਨਾਲ ਫਿਰ ਲੰਘਦਾ। ਵਧੀਆ ਚਾਹ ਪੀ ਪੀਓ ਤੇ ਪੂਰੇ ਓਕੇ ਰਿਪੋਰਟ ਰਹਿੰਦੀ ਆ।
ਬਿਲਕੁਲ ਜੀ। ਸਾਡੇ ਜਿਹੜੇ ਦਰਸ਼ਕ ਦੇਖ ਰਹੇ ਤੁਹਾਨੂੰ ਦੇਸਾਂ ਵਿਦੇਸ਼ਾਂ 'ਚ, ਕੀ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਆਪਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਅਪੀਲ ਤੇ ਚਲੋ ਆਪਾਂ ਕੀ ਕਰ ਸਕਦੇ ਆ, ਆਪਾਂ ਤੇ ਸੁਨੇਹਾ ਇਹੋ ਹੀ ਆ ਵੀ ਕੋਈ ਸ਼ਰਮ ਵਾਲੀ ਗੱਲ ਨਹੀਂ ਕਿਸੇ ਕੰਮ 'ਚ ਨਾ, ਵੀਰ ਨਹੀਂ ਕਰਨ ਦੇ ਵਧੀਆ ਵਾ ਤੇ ਆਪਣੀ ਰੋਟੀ ਬਣਾਉਣ ਦੇ ਵਧੀਆ ਇੱਥੇ, ਇਹੋ ਕਹਿਣਾ ਚਾਹਾਂਗੇ, ਹੋਰ ਤੇ ਬਸ ਇਹੋ ਹੀ ਦੇ।
ਸੁਨੇਹਾ ਦੇ ਦਿਓ। ਠੀਕ ਹੈ। ਤੇ ਜਿਹੜੇ ਲੋਕ ਕਹਿੰਦੇ ਨੇ ਵੀ ਇਹ ਕੰਮ ਕਾਰ ਛੋਟਾ ਵੱਡਾ ਵਾ, ਸ਼ਰਮ ਆਉਂਦੀ ਆ, ਅਜਿਹੇ ਨੌਜਵਾਨਾਂ ਭਾਵੇਂ ਬਾਹਰਲੇ ਮੁਲਕਾਂ 'ਚ ਜਾ ਕੇ ਉੱਥੇ ਫਲਸ਼ਾਂ ਸਾਫ਼ ਕਰਦੇ ਨੇ, ਹੋਰ ਕੰਮ ਕਰਦੇ ਪਏ, ਪਰ ਕਹਿੰਦੇ ਪੰਜਾਬ 'ਚ ਨਹੀਂ ਕਰਨਾ, ਕਹਿੰਦੇ ਕੰਮ ਛੋਟਾ ਵੱਡਾ ਵਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਕੰਮ ਦੀ ਤੇ ਵੇਖੋ ਇਹੋ ਜਿਹੀ ਕੋਈ ਗੱਲ ਨਹੀਂ ਛੋਟਾ ਵੱਡਾ, ਬਾਬੇ ਨਾਨਕ ਨੇ ਵੀ ਖੇਤੀ ਕੀਤੀ ਹੈ ਨਾ, ਤੇ ਜੇ ਬਾਬਾ ਨਾਨਕ ਖੇਤੀ ਕਰ ਸਕਦਾ ਵਾ, ਆਪਾਂ ਨੂੰ ਕੰਮ ਕਰਨ 'ਚ ਕੋਈ ਮਾੜੀ ਸੋਚਣਾ ਨਹੀਂ ਚਾਹੀਦਾ ਵੀ ਕੰਮ ਛੋਟਾ ਵੱਡਾ ਵਾ। ਕੰਮ ਤੇ ਵੇਖੋ ਜਿਹਨੇ ਰੋਟੀ ਸ਼ਾਮਾਂ ਨੂੰ ਰੋਟੀ ਖਾ ਲੈਣੀ ਜਿਹੜੇ ਕੰਮ ਤੋਂ ਆਪਾਂ, ਉਹ ਕੰਮ ਮਾੜਾ ਨਹੀਂ ਹੋ ਸਕਦਾ।
ਕੋਈ ਕੰਮ ਹੋਏ, ਉਹ ਆਪਾਂ ਨਹੀਂ ਕਹਿ ਸਕਦੇ ਮਾੜਾ ਵਾ।
ਮਤਲਬ ਕਹਿੰਦੇ ਕਿਰਤ ਕੋਈ ਵੀ ਹੋਵੇ, ਚਾਹੇ ਛੋਟੀ ਵੱਡੀ ਹੁੰਦੀ, ਕਿਰਤ ਕਿਰਤ ਹੁੰਦੀ ਆ। ਦਸਾਂ ਨੌਵਾਂ ਦੀ ਮਿਹਨਤ ਕਰਕੇ ਜਿਹੜਾ ਰੋਟੀ ਖਾਂਦਾ, ਉਹ ਹਮੇਸ਼ਾ ਕਿਰਤ ਜਿਹੜੀ ਵੱਧਦੀ ਫੁੱਲਦੀ ਆ।
ਹਾਂਜੀ ਹਾਂਜੀ, ਜਿਹੜੀ ਆਪਣੀ ਆਪਾਂ ਕਿਰਤ ਖਾਂਦੇ ਆ ਨਾ, ਭਾਵੇਂ ਆਪਾਂ ਘੱਟ ਖਾਂਦੇ ਆ, ਪਰ ਆਪਾਂ ਨੂੰ ਉਹ ਦੂਣੀ ਹੋ ਕੇ ਲੱਗਦੀ, ਕਿਉਂਕਿ ਆਪਣੇ ਹੱਥਾਂ ਦੀ ਆਪਣੀ ਮਿਹਨਤ ਆ। ਇਹ ਚੀਜ਼ ਤੇ ਹੈਗੀ ਆ ਫਿਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਅੱਜ ਚਾਹ ਪੀਣ ਆਏ ਨੇ ਭਾਜੀ ਫਿਰ ਕਿਦਾਂ?
ਪੀਨੇ, ਚਲੋ ਚਾਹ ਹੀ ਆਖਾਂ, ਚਲੋ ਪੀਨੇ ਆ ਤੇ ਚਾਹ ਤੇ ਫਿਰ ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਦਾ ਕਹਿਣਾ ਵੀ ਬਾਹਰ ਜਾਣ ਦੀ ਬਜਾਏ ਇੱਥੇ ਹੀ ਕੰਮ ਰਹਿ ਕੇ ਜਿਹੜਾ ਕਿ ਚਾਹ ਪੀਤੀ ਜਾ ਸਕਦੀ ਹੈ ਤੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਇਸ ਨੌਜਵਾਨ ਵੱਲੋਂ ਜਿਹੜੀ ਤਿਆਰ ਕੀਤੀ ਗਈ ਆ। ਅਤੇ ਇਹਨਾਂ ਇੱਕ ਸਲੋਗਨ ਲਿਖਿਆ ਵਾ, ਕੌਫੀ ਨੂੰ ਗੋਲੀ ਮਾਰ ਕੇ ਕੂੜੇ ਆ ਜਾ ਨੀ ਚਾਹ ਧਰ ਲਾਂਗੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੇ ਸਲੋਗਨ ਲਿਖੇ ਨੇ ਤੇ ਲੋਕ ਪਿਆਰ ਵੀ ਬਹੁਤ ਕਰਦੇ ਨੇ। ਅਤੇ ਨੌਜਵਾਨ ਕਹਿੰਦਾ ਵੀ ਬਾਹਰ ਜਾਣ ਦੀ ਬਜਾਏ ਇੱਥੇ ਰਹਿ ਕੇ ਹੀ ਜਿਹੜਾ ਕੰਮ ਕਾਰ ਕੀਤਾ ਜਾ ਸਕਦਾ ਅਤੇ ਆਪਣੀ ਜਿਹੜੀ ਆ ਪੰਜਾਬ ਵਿੱਚ ਰਹਿ ਕੇ ਜਿਹੜੀ ਆ ਮਿਹਨਤਾਂ ਕਰਕੇ ਜਿਹੜੀਆਂ ਤਰੱਕੀਆਂ ਕੀਤੀ ਜਾ ਸਕਦੀਆਂ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਮੈਂ ਗੱਲ ਕੀਤੀ ਵੀ ਪੰਜਾਬੀ ਅਕਸਰ ਚਾਹ ਦੇ ਸ਼ੌਕੀਨ ਨੇ ਤੇ ਚਾਹ ਦੇ ਨਾਲ ਹੀ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਤੁਹਾਡੇ ਦਿਨ ਦੀ। ਜੀ ਅੰਮ੍ਰਿਤਸਰ ਦੇ ਯੂਟੀਆਈ ਮਾਰਕੀਟ 'ਚ ਇਹਨਾਂ ਨੇ ਜਿਹੜੀ ਕਿ ਸਟਾਕ ਲਗਾਇਆ ਵਾ, ਜਿਹੜੀ ਛੋਟੀ ਜਿਹੀ ਕਾਰ ਲਗਾਈ ਆ, ਦੋਵਾਂ ਚਾਚੇ ਭਤੀਜੇ ਨੂੰ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋ ਸਕੇ ਅਤੇ ਇਹਨਾਂ ਜਿਹੜਾ ਕਿ ਹੌਸਲਾ ਅਫਜ਼ਾਈ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।